ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਵਾਰ ਜ਼ਰੂਰ ਪੜ੍ਹਿਓ ਹੈ ਨਾ ਅਤੇ ਜ਼ਰੂਰ ਸੁਣਿਓ, ਕੀ ਪਤਾ ਕੁਛ ਨਾ ਕੁਛ ਤੁਹਾਡੀ ਜ਼ਿੰਦਗੀ 'ਚ ਬਦਲਾਅ ਹੋ ਜਾਵੇ, ਅਤੇ ਜ਼ਰੂਰ ਪੜ੍ਹਿਓ। ਕਹਿੰਦੇ ਆ, ਤੁਹਾਡੇ ਨਾਲ ਪਿੱਛੇ ਜ਼ਿੰਦਗੀ ਵਿੱਚ ਕੀ ਹੋਇਆ, ਤੁਹਾਡਾ ਪਾਸਟ ਕੀ ਆ, ਹੈ ਨਾ, ਉਹਦੇ ਬਾਰੇ ਨਾ ਸੋਚੋ। ਲੰਘ ਗਿਆ ਉਹ, ਉਹਨੂੰ ਵਾਰ-ਵਾਰ ਸੋਚੀ ਜਾਵੋਗੇ, ਸੋਚੀ ਜਾਵੋਗੇ, ਤੁਸੀਂ ਉੱਥੇ ਹੀ ਪਾਸਟ ਵਿੱਚ ਹੀ ਫਸੇ ਰਹਿ ਜਾਓਗੇ, ਅੱਗੇ ਨਹੀਂ ਵੱਧ ਸਕਦੇ। ਜਿਹੜਾ ਬੰਦਾ ਪਿੱਛੇ ਨੂੰ ਦੇਖ ਰਿਹਾ, ਉਹ ਅੱਗੇ ਨੂੰ ਰਸਤਾ ਦਿਖਣਾ ਹੀ ਨਹੀਂ। ਇਸ ਕਰਕੇ ਪਿੱਛੇ ਦੇਖਣਾ ਬੰਦ ਕਰੋ, ਪਿਛਲੇ ਬਾਰੇ ਸੋਚਣਾ ਬੰਦ ਕਰੋ, ਅੱਗੇ ਨੂੰ ਜਾਓ, ਜੋ ਹੋ ਗਿਆ ਸੋ ਹੋ ਗਿਆ। ਲੋਕ ਤੁਹਾਡੇ ਬਾਰੇ ਕੀ ਸੋਚਦੇ ਨੇ, ਇਹ ਤੁਹਾਡੀ ਸਿਰਦਰਦੀ ਨਹੀਂ ਹੈਗੀ, ਇਹ ਉਹਨਾਂ ਦੀ ਸੋਚ ਆ। ਲੋਕ ਤੁਹਾਨੂੰ ਕੀ ਦੇਖਦੇ ਨੇ, ਕਿਸ ਨਜ਼ਰੀਏ ਨਾਲ ਦੇਖਦੇ ਨੇ, ਇਹ ਉਹਨਾਂ ਦੀ ਸੋਚ ਆ, ਉਹ ਇੱਦਾਂ ਦੇ ਹੀ ਨੇ। ਇਸ ਕਰਕੇ ਤੁਸੀਂ ਆਪਣਾ ਬਸ ਸਹੀ ਰਹੋ, ਸਹੀ ਚੱਲੋ, ਦੂਜੇ ਬਾਰੇ ਪਰਵਾਹ ਨਾ ਕਰੋ ਕੀ ਸੋਚਦਾ, ਬਸ ਤੁਸੀਂ ਆਪ 'ਚ ਸਹੀ ਹੋਣੇ ਚਾਹੀਦੇ ਹੋ। ਲੋਕਾਂ ਦਾ ਕੰਮ ਹੈ, ਤੁਸੀਂ ਸਹੀ ਹੋਵੋਗੇ ਤੁਹਾਨੂੰ ਤਾਂ ਹੀ ਬੋਲਣਗੇ, ਗਲਤ ਨੂੰ ਤਾਂ ਬੋਲਦੇ ਹੀ ਬੋਲਦੇ ਆ। ਤੁਹਾਨੂੰ ਪਤਾ ਹੈ, ਤੁਹਾਨੂੰ ਆਪਣੇ ਆਪ ਨੂੰ ਖੁਸ਼ ਰੱਖਣ ਦੀ ਜ਼ਿੰਮੇਵਾਰੀ ਸਿਰਫ ਤੁਹਾਡੀ ਹੈ, ਕਿਸੇ ਹੋਰ ਦੀ ਨਹੀਂ ਹੈਗੀ। ਜਿਹੜਾ ਬੰਦਾ ਆਪਣੇ ਆਪ ਨੂੰ ਖੁਸ਼ ਰੱਖ ਸਕਦਾ, ਉਹ ਦੂਜਿਆਂ ਨੂੰ ਵੀ ਰੱਖ ਸਕਦਾ। ਠੀਕ ਹੈ ਜੀ। ਕੋਈ ਤੁਹਾਨੂੰ ਆ ਕੇ ਤੁਹਾਡਾ ਦੁੱਖ ਦਰਦ ਕੋਈ ਨਹੀਂ ਸੁਣਨ ਲੱਗਿਆ ਹੈਗਾ ਵੀ ਹਾਂ ਉਹ ਦੁਖੀ ਬੈਠਾ, ਬਹੁਤ ਘੱਟ ਲੋਕ ਹੁੰਦੇ ਨੇ। ਤੁਸੀਂ ਆਪਣੇ ਆਪ ਨੂੰ ਖੁਸ਼ ਰੱਖੋ, ਦਿਹਾੜੀ 'ਚ ਇੱਕ ਕੰਮ ਉਹ ਕਰਿਆ ਕਰੋ ਜਿਸ ਨਾਲ ਤੁਹਾਨੂੰ ਖੁਸ਼ੀ ਜ਼ਰੂਰ ਮਿਲਦੀ ਹੈ। ਜ਼ਿਆਦਾ ਸੋਚਣਾ ਬੰਦ ਕਰੋ, ਕੱਲ੍ਹ ਕੀ ਹੋਵੇਗਾ ਦੇਖਿਆ ਜਾਵੇਗਾ। ਹੁਣ ਤੁਸੀਂ ਅੱਜ ਦਾ ਅੱਜ ਦਾ ਦਿਨ ਤਾਂ ਸੋਚ ਸੋਚ ਕੇ ਗਵਾ ਲਿਆ, ਸਾਰਾ ਦਿਨ ਸੋਚ ਕੇ ਗਵਾ ਲਿਆ। ਮੈਂ ਮੈਂ ਵੀ ਇੱਦਾਂ ਹੀ ਕਰਦੀ ਹਾਂ ਕਈ ਵਾਰ, ਪਰ ਕੱਲ੍ਹ ਕੀ ਹੋਵੇਗਾ, ਕੱਲ੍ਹ ਕੀ ਹੋਵੇਗਾ, ਜਿਹੜਾ ਟਾਈਮ ਤੁਹਾਡੇ ਕੋਲ ਹੋਣਾ ਉਹਨੂੰ ਤਾਂ ਵਧੀਆ ਬਤੀ ਬਤੀਤ ਕਰ ਲਓ ਨਾ। ਖੁਦ ਦੀ ਤੁਲਨਾ ਕਿਸੇ ਹੋਰ ਨਾਲ ਨਾ ਕਰੋ, ਕਦੇ ਵੀ ਆਪਣੇ ਆਪ ਨੂੰ ਕਿਸੇ ਨਾਲੋਂ ਘੱਟ ਨਾ ਸਮਝਿਆ ਕਰੋ ਵੀ ਉਹ ਯਾਰ ਸੋਹਣਾ, ਮੈਂ ਸੋਹਣਾ ਨਹੀਂ ਹੈਗਾ, ਉਹ ਜ਼ਿਆਦਾ ਅਮੀਰ ਆ, ਮੈਂ ਗਰੀਬ ਹਾਂ, ਇਹ ਕਦੇ ਵੀ ਨਾ ਸੋਚੋ। ਜਿਹੜੇ ਬੰਦਾ ਦਿਲ ਦਾ ਸਾਫ਼ ਆ, ਜਿਹੜਾ ਬੰਦਾ ਤੰਦਰੁਸਤ ਆ, ਸਭ ਤੋਂ ਦੁਨੀਆ ਦੇ ਵਿੱਚ ਅੱਜ ਦਾ ਉਹ ਅਮੀਰ ਬੰਦਾ। ਇਸ ਕਰਕੇ ਕਿਸੇ ਤੋਂ ਆਪਣੀ ਤੁਲਨਾ ਨਾ ਕਰਿਆ ਕਰੋ। ਤੁਸੀਂ ਆਪਣੇ ਆਪ 'ਚ ਇੰਨੇ ਖਾਸ ਹੋ, ਤੁਹਾਡੇ ਹੱਥ ਪੈਰ ਚੱਲਦੇ ਨੇ, ਹੈ ਨਾ, ਤੁਸੀਂ ਕਰਕੇ ਖਾ ਸਕਦੇ ਹੋ, ਤੁਰ ਸਕਦੇ ਹੋ। ਹੱਸਿਆ ਕਰੋ, ਤੁਹਾਡੇ ਹੱਥ ਵਿੱਚ ਕੁਝ ਨਹੀਂ ਹੈਗਾ, ਠੀਕ ਹੈ। ਕਹਿਣ ਦਾ ਮਤਲਬ ਇਹ ਹੈ ਕਿ ਹੱਸ ਲਿਆ ਕਰੋ, ਖੁਸ਼ ਰਿਹਾ ਕਰੋ, ਸਭ ਪਰਮਾਤਮਾ ਦੇ ਹੱਥ 'ਚ ਹੈ। ਜੇ ਤੁਹਾਡੇ ਸੋਚਣ ਦੇ ਨਾਲ ਕੁਛ ਹੋਣ ਲੱਗਿਆ ਤਾਂ ਬੰਦਾ ਸੋਚ ਸੋਚ ਕੇ ਕਿੱਥੇ ਤੋਂ ਕਿੱਥੇ ਪਹੁੰਚ ਜਾਂਦੇ ਅੱਜ ਕੱਲ੍ਹ। ਅਤੇ ਪਰਮਾਤਮਾ ਦੇ ਹੱਥ ਵਿੱਚ ਆ, ਜਿੰਨਾ ਟਮਾ ਸਮਾਂ ਹੋਵੇ ਖੁਸ਼ ਰਿਹਾ ਕਰੋ, ਦੂਜਿਆਂ ਨੂੰ ਵੀ ਖੁਸ਼ ਰੱਖਿਆ ਕਰੋ। ਤੁਸੀਂ ਆਪਣੇ ਆਪ ਵਿੱਚ ਇੱਕ ਖਾਸ ਬੰਦੇ ਹੋ, ਤੁਹਾਨੂੰ ਪਰਮਾਤਮਾ ਨੇ ਬਣਾਇਆ, ਤੁਸੀਂ ਆਪਣੇ ਆਪ 'ਚ ਖਾਸ ਹੋ। ਹਮੇਸ਼ਾ ਯਾਦ ਰੱਖੋ, ਕੋਈ ਵੀ ਬੰਦਾ ਕੋਈ ਵੀ ਘੱਟ ਨਹੀਂ ਹੁੰਦਾ ਹੈਗਾ, ਆਪਣੇ ਆਪ 'ਚ ਖਾਸ ਹੋ ਤੁਸੀਂ, ਕਿਸੇ ਤੋਂ ਘੱਟ ਨਹੀਂ ਹੈਗੇ। ਕੌਨਫੀਡੈਂਸ ਰੱਖੋ, ਪਰਮਾਤਮਾ ਨੇ ਤੁਹਾਨੂੰ ਵਧੀਆ ਬਣਾਇਆ, ਸਭ ਕੁਛ ਤੁਹਾਡੇ ਸਹੀ ਸਲਾਮਤ ਆ। ਟੈਨਸ਼ਨਾਂ ਛੱਡ ਦਿਓ, ਜੋ ਵੀ ਹੈ ਟਾਈਮ ਹੱਸਿਆ ਕਰੋ, ਖੁਸ਼ ਰਿਹਾ ਕਰੋ, ਆਪਣੇ ਆਪ ਲਈ ਟਾਈਮ ਕੱਢਿਆ ਕਰੋ, ਆਪਣੇ ਆਪ ਨੂੰ ਸਵਾਰੋ, ਆਪਣੇ ਆਪ ਨੂੰ ਦੇਖੋ, ਆਪਣੇ ਆਪ ਨੂੰ ਪਿਆਰ ਕਰੋ, ਹੈ ਨਾ। ਜੇ ਤੁਸੀਂ ਆਪਣੇ ਆਪ ਨੂੰ ਪਿਆਰ ਕਰੋਗੇ ਤਾਂ ਤੁਹਾਨੂੰ ਦੂਜਾ ਕੋਈ ਆ ਕੇ ਤੁਹਾਡੀ ਰਿਸਪੈਕਟ ਕਰੂਗਾ, ਤੁਹਾਨੂੰ ਪਿਆਰ ਕਰੂਗਾ। ਵੀਡੀਓ ਲੱਗੀ ਤਾਂ ਲਾਈਕ ਕਰ ਦਿਓ ਜੀ।